ਜੋ ਤੁਹਾਨੂੰ ਭੇਜਦੇ ਆ, ਤੁਹਾਨੂੰ ਦੱਸਦੇ ਨੇ ਕਿ ਇਹ ਸ਼ਹਿਰਾਂ ਦੇ ਵਿੱਚ ਵੇਖੋ ਜੀ।
ਪੰਜਾਬ ਦੇ ਗਾਇਕ ਦਿਲਜੀਤ ਦੋਸਾਂਝ ਦਾ ਗਾਣਾ "ਧੱਕੇ ਚੱੜ ਗਿਆ ਯਾਰਾਂ ਦੇ ਪੰਜਾਬ ਪੁਲਿਸ ਸਰਦਾਰਾਂ ਦੇ" ਬੋਲ ਉਸ ਵੇਲੇ ਸੱਚ ਹੋਏ ਜਦੋਂ ਇੱਕ ਟਰੈਕਟਰ ਟਰਾਲੀ ਵਾਲਾ ਭਰਿਆ ਇੱਟਾਂ ਦਾ ਟਰੱਕ No Entry ਏਰੀਆ ਵਿੱਚ ਲੈ ਕੇ ਵੜ ਗਿਆ ਅਤੇ ਉੱਥੇ ਖੜੇ ਇੰਸਪੈਕਟਰ ਸੁਰਿੰਦਰਪਾਲ ਸਿੰਘ, ਜੋ ਕਿ ਟ੍ਰੈਫਿਕ ਇੰਚਾਰਜ ਹਨ, ਉਹਨਾਂ ਦੀ ਨਿਗਾਹ ਪਈ ਤਾਂ ਉਹਨਾਂ ਨੇ ਉਸ ਦੇ ਹੱਥ 42,000 ਦਾ ਚਲਾਨ ਕੱਟ ਕੇ ਫੜਾ ਦਿੱਤਾ। ਤੁਹਾਨੂੰ ਦੱਸ ਦਈਏ ਕਿ ਸੁਰਿੰਦਰਪਾਲ ਸਿੰਘ ਟ੍ਰੈਫਿਕ ਇੰਚਾਰਜ, ਜੋ ਕਿ ਟ੍ਰੈਫਿਕ ਰੂਲਾਂ ਨੂੰ ਕਾਫੀ ਮਹੱਤਤਾ ਦਿੰਦੇ ਹਨ ਅਤੇ ਗਾਹੇ ਬਗਾਹੇ ਬੈਕ ਟੂ ਬੈਕ ਲੋਕਾਂ ਨੂੰ ਇਸ ਲਈ ਸਮਝਾਉਂਦੇ ਵੀ ਰਹਿੰਦੇ ਹਨ, ਪਰ ਜੋ ਵੱਧ ਗਲਤੀ ਕਰ ਜੇ ਫਿਰ ਚਲਾਨ ਕੱਟਣ ਤੋਂ ਘੱਟ ਵੀ ਪਿੱਛੇ ਨਹੀਂ ਹਟਦੇ। ਇਸੇ ਹੀ ਲੜੀ ਨੂੰ ਲੈ ਕੇ ਉਹਨਾਂ ਵੱਲੋਂ ਅੱਜ ਇੱਟਾਂ ਨਾਲ ਭਰੇ ਇੱਕ ਟਰੈਕਟਰ ਟਰਾਲੀ ਵਾਲੇ ਦਾ, ਜੋ No Entry ਏਰੀਆ ਵਿੱਚ ਲੈ ਕੇ ਚਲਾ ਗਿਆ ਸੀ, ਉਸ ਦਾ 42,000 ਦਾ ਚਲਾਨ ਕੱਟ ਕੇ ਫੜਾ ਦਿੱਤਾ।
ਇਹ ਜੀ No Entry ਦੇ ਵਿੱਚ ਬਿਨਾਂ ਕਿਸੇ ਗੱਲ ਦੇ, ਮਤਲਬ ਸ਼ਹਿਰ ਦੇ ਵਿੱਚ ਜਿੱਥੇ ਭੀੜ ਭੜੱਕੇ ਵਾਲੇ ਇਲਾਕੇ ਨੇ, 11-12 ਵਜੇ ਇਹ ਆਮ ਟਰਾਲੀਆਂ ਜਿਹੜੀਆਂ ਸ਼ਹਿਰ 'ਚ ਆਉਣ ਨੂੰ ਫਿਰਦੀਆਂ, ਇਹਨਾਂ ਨੂੰ ਰੋਕ ਕੇ ਰੱਖੀਦਾ। ਤੇ ਅੱਜ ਇਸੇ ਤਰ੍ਹਾਂ ਹੀ ਦੀਨਾਨਗਰ ਤੋਂ ਆਣ ਕੇ ਇੱਕ ਟਰਾਲੀ ਸ਼ਹਿਰ ਦੇ ਵਿੱਚ, ਜਿਹਦੀਆਂ ਮੈਨੂੰ ਲੋਕਾਂ ਨੇ ਫੋਟੋਆਂ ਖਿੱਚ ਕੇ ਪਾਈਆਂ ਵੀ ਆਹ ਵੇਖੋ ਕੀ ਹੋ ਰਿਹਾ, ਔਰ ਫਿਰ ਇਹਨੂੰ ਅੱਜ ਘੇਰ ਕੇ ਇਹਨੂੰ ਫਾਈਨ ਕੀਤਾ ਗਿਆ ਜੀ 42,000 ਰੁਪਈਆ। ਇੱਕ ਇਹਦੇ ਕੋਲ ਲਾਇਸੈਂਸ ਨਹੀਂ ਹੈਗਾ, ਇੱਕ ਓਵਰ ਹਾਈਟ ਹੈ ਇਹਦੀ, ਤੇ ਤੀਜਾ ਇਹ ਜਿਹੜਾ ਕਮਰਸ਼ੀਅਲ ਯੂਜ਼ ਕਰ ਰਹੇ ਨੇ ਟਰੈਕਟਰ ਨੂੰ ਜੀ। ਇਹ ਅੱਗੇ ਵੀ ਹੋਏ ਨੇ ਜੀ, ਟਰੱਕਾਂ ਟਰੁੱਕਾਂ ਨੂੰ ਹੋ ਜਾਂਦੇ ਨੇ ਵੱਧ ਜੁਰਮਾਨੇ, ਸਰਕਾਰ ਵੱਲੋਂ ਨਿਰਧਾਰਤ ਕੀਤੇ ਗਏ ਨੇ। ਇਹਦੇ ਵਿੱਚ ਕੋਈ ਵੀ ਸਾਡੇ ਕੋਲ ਨਾ ਹੀ ਪੈਸੇ ਨੂੰ ਹੱਥ ਲਾਉਂਦੇ ਆ ਤੇ ਨਾ ਸਾਡਾ ਪੈਸੇ ਨਾਲ ਕੋਈ ਤਾਲੁਕਾਤ ਹੈ। ਸਕੈਨਰ ਤੇ ਇਹਨਾਂ ਨੇ ਪਾਉਣਾ ਹੈ, ਜਿਹੜਾ ਸੰਬੰਧਿਤ ਸਕੈਨਰ ਦਿੱਤੇ ਨੇ ਜੀ, ਆ ਵੇਖੋ ਆ ਮਸ਼ੀਨ ਦੇ ਉੱਤੇ ਨੇ, ਇੱਥੇ ਸਕੈਨ ਹੋ ਜਾਂਦੇ ਆ ਜੀ ਪੈਸੇ ਇਹਦੇ ਤੇ, ਆਨਲਾਈਨ ਪੰਜਾਬ ਸਰਕਾਰ ਦੇ ਖਾਤੇ ਵਿੱਚ ਇਹ ਚਲੇ ਜਾਂਦੇ ਨੇ, ਜਿਹਦੇ ਨਾਲ ਸਾਡਾ ਤੇ ਕੋਈ ਬਿਲਕੁਲ ਆਪਣੀ ਮਰਜ਼ੀ ਨਾਲ ਅਸੀਂ ਕੋਈ ਨਹੀਂ ਕਰਦੇ, ਜੋ ਸਰਕਾਰ ਦੀਆਂ ਹਦਾਇਤਾਂ ਨੇ। ਮਾਨਯੋਗ ਐਸਐਸਪੀ ਸਾਹਿਬ ਡਾਕਟਰ ਨਹੀਂ ਹੁਣ ਡਾਕਟਰ, ਸੋ ਸਾਡੇ ਮਾਨਯੋਗ ਐਸਐਸਪੀ ਸਾਹਿਬ ਡਾਕਟਰ ਮਹਿਤਾਬ ਸਿੰਘ ਜੀ ਆਈਪੀਐਸ, ਜਿਨ੍ਹਾਂ ਨੇ ਇਹ ਹੁਕਮ ਦਿੱਤੇ ਨੇ ਵੀ ਬਿਲਕੁਲ ਸ਼ਹਿਰ ਦੇ ਵਿੱਚ ਕੋਈ ਭੀੜ ਭੜੱਕੇ ਵਾਲੇ ਇਲਾਕੇ ਦੇ ਵਿੱਚ ਕੋਈ ਇਹੋ ਜਿਹੀ ਨਹੀਂ ਹਾਲਾਤ ਹੋਣੇ ਚਾਹੀਦੇ। ਸੋ ਉਹਨਾਂ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਇਹ ਡਿਊਟੀਆਂ ਕਰ ਰਹੇ ਨੇ। ਆਮ ਪਬਲਿਕ ਨੂੰ ਮੇਰਾ ਇਹੋ ਮੈਸੇਜ ਆ ਵੀ ਇਹਨੂੰ ਵੇਖ ਕੇ ਵੀ ਤੇ ਜਿਹੜੇ ਭੱਠਾ ਮਾਲਕ ਨੇ, ਜੇ ਹੋਰ ਵੀ ਜਿਹੜੇ ਹੈਗੇ ਨੇ, ਜਿਹੜੇ ਇਹੋ ਜਿਹੇ ਕੰਮ ਕਰਦੇ ਨੇ, ਇਹੋ ਜਿਹੇ ਬਿਜ਼ਨਸ ਨੇ ਜਿਨ੍ਹਾਂ ਦੇ, ਉਹ ਸ਼ਹਿਰ ਦੇ ਵਿੱਚ ਦਿੱਤੇ ਸਮੇਂ ਤੇ ਅਨੁਸਾਰ ਹੀ ਆਓ। 8 ਤੋਂ 8 No Entry ਹੈ, ਉਹਦੇ ਵਿੱਚ No Entry ਵਾਲੇ ਏਰੀਏ 'ਚ ਨਾ ਆਓ, ਤੇ ਜੇ ਆਓਗੇ ਤੇ ਫਿਰ ਇਸ ਤਰ੍ਹਾਂ ਹੀ ਮਾਨ ਪੱਤਰ ਤੁਹਾਡਾ ਮਿਲਦਾ ਰਹੂਗਾ ਜੀ।